ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਤੂਰ ਬੰਜਾਰਾ। ਸੋ ਇਹ ਗੇਟ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਤੂਰ ਬੰਜਾਰੇ ਦਾ, ਇਹ ਸੜਕ ਜਿਹੜੀ ਤੂਰ ਬੰਜਾਰੇ ਨੂੰ ਜਾਂਦੀ ਆ, ਸੋ ਉਹ ਗੇਟ ਬਣਿਆ ਹੋਇਆ। ਗੇਟ ਦੇ ਨਾਲ ਹੀ ਬਣਿਆ ਹੋਇਆ ਬੱਸ ਅੱਡਾ। ਬੱਸ ਅੱਡਾ ਇੰਨਾ ਸੋਹਣਾ, ਕੋਈ ਵੀ ਇੱਥੋਂ ਦੀ ਬਿਨਾਂ ਦੇਖੇ, ਬਿਨਾਂ ਖੜੇ ਇੱਥੋਂ, ਬਿਨਾਂ ਫੋਟੋ ਖਿੱਚੇ ਇੱਥੋਂ ਕੋਈ ਲੰਘਦਾ ਨਹੀਂ। ਸੋ ਹਰੇਕ ਜਾਣਾ ਦੇਖ ਕੇ ਜਾਂਦਾ ਵੀ ਯਾਰ ਬੜਾ ਸੋਹਣਾ ਬਣਾਇਆ, ਬੜਾ ਖੂਬਸੂਰਤ ਲੱਗ ਰਿਹਾ ਤੇ ਖੁੱਲੀ ਜਗ੍ਹਾ ਦਿੱਤੀ ਆ ਮੂਹਰੇ ਬੱਸ ਸਟੈਂਡ ਨੂੰ। ਸੋ ਬੱਸ ਸਟੈਂਡ ਜਿਹੜਾ ਇਹ ਉਹ ਇੱਟਾਂ ਦਾ ਬਣਾਇਆ ਹੋਇਆ ਜਿਹੜੇ ਪੁਰਾਣੇ ਆਪਾਂ ਦੇਖਦੇ ਹਾਂ, ਕਿਲੇ ਦੇਖਦੇ ਹਾਂ ਹਨਾ, ਵੀਡੀਓ ਦੇ ਵਿੱਚ ਦੇਖਦੇ ਹਾਂ ਜਾਂ ਫਿਲਮਾਂ ਦੇ ਵਿੱਚ ਆਉਂਦੇ ਆ, ਨਿੱਕੀ ਨਿੱਕੀ ਇੱਟ ਦਾ, ਇੱਟ ਲਿਆ ਕੇ ਉਰੇ ਸਪੈਸ਼ਲੀ ਤੌਰ ਤੇ ਉਹ ਇੱਟ ਦਾ ਇਹ ਬੱਸ ਸਟੈਂਡ, ਬੱਸ ਅੱਡਾ ਬਣਾਇਆ ਹੋਇਆ। ਸੋ ਪਹਿਲਾਂ ਤਾਂ ਬਹੁਤ ਮੁਬਾਰਕਾਂ ਪੰਚਾਇਤ ਨੂੰ, ਸਮੂਹ ਪੰਚਾਇਤ ਤੇ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਆ, ਸਰਦਾਰ ਹਰਪ੍ਰੀਤ ਸਿੰਘ, ਉਹਨਾਂ ਦਾ ਬਕਾਇਦਾ ਤੌਰ ਤੇ ਨਾਂ ਵੀ ਲਿਖਿਆ ਹੋਇਆ। ਸੋ ਉਹਨਾਂ ਨੂੰ ਬਹੁਤ ਮੁਬਾਰਕਾਂ, ਬਹੁਤ ਸੋਹਣਾ ਉਪਰਾਲਾ, ਇੱਕ ਚੰਗਾ ਉਪਰਾਲਾ ਕੀਤਾ। ਸੋ ਤੁਸੀਂ ਵੀ ਆਪਾਂ ਦਈਏ ਹੱਲਾਸ਼ੇਰੀ ਪੰਚਾਇਤ ਨੂੰ, ਸਾਡੇ ਭਰਾ ਨੂੰ, ਤਾਂ ਜੋ ਅੱਗੇ ਤੋਂ ਹੋਰ ਵਧੀਆ ਕੰਮ ਕਰ ਸਕਣ। ਸੋ ਇਹ ਬੱਸ ਸਟੈਂਡ ਬਣਿਆ ਹੋਇਆ। ਸੋ ਆਹ ਵੇਖੋ, ਅੰਦਰੋਂ ਵੀ ਬਹੁਤ ਖੂਬਸੂਰਤ ਹੈ। ਸੋ ਨਾਲ ਸੱਜੇ ਖੱਬੇ ਦੋਵਾਂ ਪਾਸੇ ਬਾਥਰੂਮ ਬਣਾਏ ਹੋਏ ਨੇ ਬਕਾਇਦਾ ਤੌਰ ਤੇ। ਸੋ ਆਹ ਵੇਖੋ, ਸਾਹਮਣੇ ਵਾਈਟ ਗੇਟ ਲੱਗਿਆ ਹੋਇਆ ਚਿੱਟੇ ਰੰਗ ਦਾ, ਇਹ ਬਾਥਰੂਮ ਦਾ, ਤੇ ਨਾਲ ਲੱਗਿਆ ਸਿੰਕ, ਨਾਲ ਬਣਿਆ ਹੋਇਆ ਗੇਟ, ਪਿੰਡ ਨੂੰ ਜਾਂਦੀ ਹੈ ਸੜਕ। ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਪੰਚਾਇਤ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਧੰਨਵਾਦ।